ਡਿੱਗ ਪਈ ਆ, ਸਾਡੇ ਬਾਥਰੂਮ ਡਿੱਗ ਪਏ ਆ। ਜੇ ਕੋਈ ਖੇਤ ਵੀ ਦੁਬਾਰਾ ਤਿਆਰ ਕਰਨੇ ਆ।
ਖੇਤ ਵੀ ਦੁਬਾਰਾ ਤਿਆਰ ਕਰਨੇ ਆ।
ਛੋਟੇ ਕਿਸਾਨ ਆ ਅਸੀਂ, ਸਿਰਫ ਸਾਡੇ ਕੋਲ 1.5 ਕਿੱਲਾ ਪੈਲੀ ਆ, 1.5 ਕਿੱਲਾ ਹੀ ਠੇਕੇ ਤੇ ਲਈ ਆ, ਠੇਕਾ ਹੀ ਭਰ ਚੁੱਕੇ ਆ, ਖਰਚਾ ਸਾਰਾ ਕਰ ਚੁੱਕੇ ਆ।
ਬੱਚਿਆਂ ਦੀ ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ ਇਹਦੇ ਵਿੱਚ?
ਹਾਂਜੀ, ਬੱਚੇ ਸਕੂਲ ਕਿੱਥੋਂ ਜਾਣਾ ਹੈ? 6-6 7-7 ਫੁੱਟ ਪਾਣੀ ਆ।
ਅੱਗੋਂ ਬਿਜਾਈ ਕਰਨੀ
ਕੋਈ ਜਿਸ ਤਰ੍ਹਾਂ ਕੋਈ ਮੈਡੀਕਲ ਉਹ ਵੀ ਕੋਈ ਪ੍ਰੋਬਲਮ ਆ ਰਹੀਆਂ ਹੈਗੀਆਂ, ਬਿਮਾਰ ਕਿਸ ਤਰ੍ਹਾਂ?
ਹਾਂਜੀ, ਮੈਂ ਦਿਮਾਗੀ ਤੌਰ ਤੇ ਪਰੇਸ਼ਾਨ ਆ, ਪਿਛਲੇ 2023 ਤੋਂ ਚੱਲਦੀ ਪਈ ਮੇਰੀ ਦਵਾਈ ਆ।
ਜਦੋਂ ਪਾਣੀ ਆਇਆ ਸੀ?
ਹਾਂਜੀ, 2 ਸਾਲ ਹੋ ਗਏ ਆ, 2 ਸਾਲ ਹੋ ਗਿਆ। ਘੱਟੋ ਘੱਟ 7-8 ਹਜ਼ਾਰ ਦੀ ਮੇਰੀ ਮਹੀਨੇ ਦੀ ਦਵਾਈ ਆਉਂਦੀ ਆ।
ਵਾਹਿਗੁਰੂ।
ਕਰਜ਼ਾ ਚੁੱਕ ਕੇ ਅਸੀਂ ਦਵਾਈ ਲੈਂਦੇ ਆ। ਮੈਨੂੰ ਮੇਰੀ ਸਾਰਾ ਕੁਝ ਭੁੱਲ ਜਾਂਦਾ, ਮੈਨੂੰ ਮੇਰਾ ਪਰਿਵਾਰ ਭੁੱਲ ਜਾਂਦਾ ਹੈ। ਮੈਂ ਇੰਨੀ ਪਰੇਸ਼ਾਨ ਆ, ਯਾਦਾਸ਼ਤ ਚ ਚਲ ਜਾਂਦੀ ਹੈ।
ਯਾਦਾਸ਼ਤ ਚੱਲ ਜਾਂਦੀ।
ਮੈਂ ਇਹੀ ਮਦਦ ਕਰਕੇ ਚਾਹੁੰਦੀ ਆ ਕਿ ਸਾਡਾ ਕੋਈ ਘਰ ਦਾ ਖਰਚਾ ਚੁੱਕ ਸਕਦਾ ਹੈ, ਕੋਈ ਬਾਹਰ ਸੰਸਥਾ ਹੈ, ਕੋਈ ਬਾਹਰਲੇ ਮੁਲਕ ਵਾਲਾ ਬੈਠਾ ਹੈ, ਸਾਡਾ ਆਪ ਹਾਲਾਤ ਵੇਖ ਲਓ ਤੁਸੀਂ। ਜੇ ਕੋਈ ਚੁੱਕ ਸਕਦਾ ਹੈ ਤੇ ਸਾਡੇ ਫੋਨ ਨੰਬਰ ਲੈ ਲਓ, ਜੇ ਕੋਈ ਮਦਦ।
ਕਿੱਦਾਂ ਦੇ ਹਾਲਾਤ? ਕੋਈ ਨਾ ਭੈਣ ਜੀ, ਪ੍ਰਮਾਤਮਾ ਨੇ ਕਰ ਦੇਣਾ ਤੁਹਾਡਾ।
ਤੁਸੀਂ ਆਪਣਾ ਨੰਬਰ ਬੋਲ ਦਿਓ, ਕੋਈ ਗੱਲ ਨਹੀਂ, ਘਰ ਦਾ ਜਿਹੜਾ
ਸਾਡਾ ਨੰਬਰ ਹੈਗਾ ਹੈ, ਸਾਡੇ ਕੋਲ ਵੈਸੇ ਅਕਾਊਂਟ ਨਹੀਂ ਹੈ ਕੋਈ ਵੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 99145 23442।
ਦੁਬਾਰਾ ਫੇਰ ਬੋਲ ਦਿਓ।
99145 23442।
ਤੁਹਾਡੇ ਨਾਲ ਕੰਟੈਕਟ।
ਵੀਰ ਜੀ, ਇਹ ਭੈਣ ਨਾਲ ਦੇਖੋ ਮੰਗ ਕਿੰਨੀ ਵਧੀਆ ਰੱਖੀ ਹੈ।
ਹਾਂਜੀ, ਸਾਡੇ ਨਾਲ ਕੋਈ
ਭੈਣ ਕਹਿੰਦੇ ਆ ਕਿ ਮੈਨੂੰ ਰਾਸ਼ਨ ਨਹੀਂ ਚਾਹੀਦਾ, ਮੈਨੂੰ ਚਾਹੀਦਾ ਏ ਬੱਚਿਆਂ ਦੀ ਪੜ੍ਹਾਈ।
ਅਗਲੀ ਕਰਦਾ।
ਮੈਂ ਤੁਹਾਡੀ ਬਾਈਟ ਇਹਦੇ ਚ ਲੈ ਲੈਂਦਾ।